News twenty eight T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮਲੇਰਕੋਟਲਾ 'ਚ ਅੱਜ ਸਾਬਕਾ ਕੈਬਨਿਟ ਮੰਤਰੀ ਮੈਡਮ ਰਜ਼ੀਆ ਸੁਲਤਾਨਾ ਵੱਲੋਂ ਆਪਣੇ ਗ੍ਰਹਿ ਵਿਖੇ ਕਰਵਾਈ ਗਈ ਭਰਵੀਂ ਚੋਣ ਰੈਲੀ ਨੂੰ ਸੰਬੋਧਨ ਕਰਦਿਆਂ ਲੋਕ ਸਭਾ ਹਲਕਾ ਸੰਗਰੂਰ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸ੍ਰੀ ਸੁਖਪਾਲ ਸਿੰਘ ਖਹਿਰਾ ਨੇ ਦਾਅਵਾ ਕੀਤਾ ਕਿ ਦਿੱਲੀ ਸ਼ਰਾਬ ਘੁਟਾਲੇ 'ਚ ਸ੍ਰੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਇਸ ਘਪਲੇ ਦਾ ਸੇਕ ਪੰਜਾਬ 'ਚ ਵੀ ਬਹੁਤ ਜਲਦੀ ਪਹੁੰਚਣ ਵਾਲਾ ਹੈ ਅਤੇ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਇਸ ਘੁਟਾਲੇ ਵਿੱਚ ਪਹਿਲੀ ਗ੍ਰਿਫਤਾਰੀ ਪੱਕੀ ਹੈ, ਜੋ ਕਿ ਬਹੁਤ ਜਲਦੀ ਹੀ ਹੋਣ ਵਾਲੀ ਹੈ। ਉਹਨਾਂ ਕਿਹਾ ਕਿ ਦਿੜ੍ਹਬਾ ਹਲਕੇ ਅੰਦਰ ਵੀਹ ਬਾਈ ਬੰਦਿਆਂ ਦੀਆਂ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਅਜਿਹੇ ਸ਼ਰਾਬ ਮਾਫੀਆ ਦੀ ਹੀ ਦੇਣ ਹਨ, ਜਿਸ ਨੂੰ ਸੱਤਾਧਾਰੀਆਂ ਦੀ ਸਰਪ੍ਰਸਤੀ ਹਾਸਲ ਹੈ। ਸ੍ਰੀ ਖਹਿਰਾ ਨੇ ਕਿਹਾ ਕਿ ਲੋਕ ਸਭਾ ਚੋਣਾਂ ਵਿੱਚ ਤੇਰਾਂ ਜ਼ੀਰੋ ਦੇ ਦਾਅਵੇ ਕਰਨ ਵਾਲੀ ਮੁੱਖ ਮੰਤਰੀ ਮਾਨ ਨੂੰ ਆਪਣੀ ਪਾਰਟੀ ਵਿੱਚੋਂ ਤੇਰਾਂ ਉਮੀਦਵਾਰ ਨਹੀਂ ਲੱਭ ਰਹੇ ਅਤੇ ਚੱਬੇਵਾਲ ਤੇ ਜੇਪੀ ਵਰਗੀਆਂ ਤਿਤਲੀਆਂ ਨੂੰ ਕੇਜਰੀਵਾਲ ਦੀ ਵਾਸ਼ਿੰਗ ਮਸ਼ੀਨ ਵਿੱਚੋਂ ਲੰਘਾ ਕੇ ਪਵਿੱਤਰ ਕਰਕੇ ਟਿਕਟਾਂ ਦੇਣੀਆਂ ਪੈ ਰਹੀਆਂ ਹਨ। ਉਹਨਾਂ ਕਿਹਾ ਕਿ ਆਪਣੇ ਨਾਮਜ਼ਦਗੀ ਪੇਪਰਾਂ ਵਿੱਚ ਕੇਵਲ ਨੌ ਤੋਲੇ ਸੋਨਾ ਦੱਸਣ ਵਾਲੇ ਮੁੱਖ ਮੰਤਰੀ ਕੋਲ ਆਪਣੇ ਪਰਿਵਾਰ ਦੀਆਂ ਗਹਿਣਿਆਂ ਨਾਲ ਲੱਦੀਆਂ ਔਰਤਾਂ ਦੇ ਸੋਨੇ ਬਾਰੇ ਵੀ ਕੋਈ ਜਵਾਬ ਨਹੀਂ ਹੈ। ਉਹਨਾਂ ਪਾਰਟੀ ਦੇ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਵੱਲੋਂ ਆਪਣੀ ਹੀ ਪਾਰਟੀ ਦੀ ਸਰਕਾਰ ਉੱਪਰ ਲਗਾਏ ਜਾ ਰਹੇ ਗੰਭੀਰ ਦੋਸ਼ਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਦੇ ਬਾਨਵੇਂ ਵਿਧਾਇਕਾਂ ਵਿੱਚੋਂ ਇੱਕੋ ਇੱਕ ਮਰਦ ਦਲੇਰ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਹੈ। ਹਮ ਉਹਨਾਂ ਜਿਨ੍ਹਾਂ ਵੱਲੋਂ ਅੰਮ੍ਰਿਤਸਰ ਵਿੱਚ ਨਸ਼ਾ ਤਸਕਰੀ ਕਰਵਾ ਰਹੇ ਪੁਲਿਸ ਅਫਸਰਾਂ ਉੱਪਰ ਸ੍ਰੀ ਰਾਘਵ ਚੱਢਾ ਦੀ ਛਤਰ ਛਾਇਆ ਦੇ ਲਾਏ ਗਏ ਇਲਜ਼ਾਮ ਦਾ ਇਸ ਸਰਕਾਰ ਕੋਲ ਕੋਈ ਜਵਾਬ ਨਹੀਂ ਹੈ। ਤੁਹਾਨੂੰ ਦਿਖਾ ਰਿਹਾ ਲਾਈਵ ਤਸਵੀਰਾਂ ਮਲੇਰਕੋਟਲਾ ਲਾਹੌਰ ਦੇ ਵਿੱਚੋਂ। ਦੇਖਦੇ ਰਹੋ ਚੈਨਲ ਨਿਊਜ਼ twenty eight Punjab. ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਦੇ ਸਾਹਮਣੇ ਆ ਡਾਕਟਰ ਗਾਂਧੀ ਪਟਿਆਲੇ ਤੋਂ ਇਲੈਕਸ਼ਨ ਲੜ ਰਹੇ ਨੇ। ਐਡਾ ਫਰਾਖ ਦਿਲ ਆਦਮੀ, ਸਭ ਤੋਂ ਬੈਸਟ ਪਾਰਲੀਮੈਂਟੇਰੀਅਨ। ਮੈਨੂੰ ਲੱਗਦਾ ਪੰਜਾਬ ਨੂੰ ਜਿੱਦਣ ਤੇਰਾਂ ਗਾਂਧੀ ਮਿਲ ਗਏ ਨਾ, ਪੰਜਾਬ ਦਾ ਬੇੜਾ ਪਾਰ ਹੋ ਜੂ ਮੇਰੇ ਵੀਰੋ। ਆ ਜਿਹੜੀ ਇੱਕ ਸੰਗਰੂਰ ਦੀ ਐਮਐਲਏ ਜਿਹੜੀ ਸਕੂਟਰ ਤੇ ਚੜ੍ਹਦੀ ਹੁੰਦੇ, ਉਹ ਬੱਚੀ ਆ, ਚਲੋ ਐਸੀ ਗੱਲ ਨਹੀਂ ਗੀ, ਪਰੰਤੂ ਆਫਟਰ ਆਲ ਸੱਚ ਤਾਂ ਸੱਚ ਹੈ। ਤੁਸੀਂ ਉਹਦੀ ਇਲੈਕਸ਼ਨ ਤੋਂ ਪਹਿਲਾਂ ਸਕੂਟਰੀ ਵਾਲੀ ਵੀਡੀਓ ਦੇਖ ਲਓ ਤੇ ਹੁਣ ਤਾਜ਼ੀ ਵੀਡੀਓ ਦੇਖ ਲਓ। ਮਤਲਬ ਐ ਲੱਗਿਆ ਜਿੱਦਾਂ ਪੰਜਾਬੀ ਚ ਕਹਿੰਦੇ ਹੁੰਦੇ, ਭੁੱਖੇ ਜੱਟ ਕਟੋਰਾ ਲੱਭਾ, ਪਾਣੀ ਪੀ ਪੀ ਕੀ ਹੁੰਦਾ, ਪਾਣੀ ਪੀ ਪੀ ਤੇ ਤੇ ਭਗਵੰਤ ਕੀ ਕੀ ਪੀ ਪੀ ਆਫਰਿਆ, ਦਾਰੂ ਪੀ ਪੀ ਆਫਰਿਆ।
ਉਸ ਐਫੀਡੇਵਿਟ ਦੇ ਵਿੱਚ ਇਹਨੇ ਸੋਨਾ ਡਿਕਲੇਅਰ ਕੀਤਾ ਨੌ ਤੋਲੇ ਸਿਰਫ ਆਮ, ਕਿਉਂਕਿ ਜਿੱਦਾਂ ਕਹਿੰਦੇ ਕਿ ਮਾਸਟਰ ਮਹਿੰਦਰ ਸਿੰਘ ਦਾ ਟੱਬਰ ਹੈ ਜੀ, ਨੌ ਤੋਲੇ ਸੋਨੇ ਵਾਲਾ ਇੱਕ ਸਾਲ ਦੇ ਵਿੱਚ ਇਹਨਾਂ ਦੀਆਂ ਬੀਬੀਆਂ ਗਹਿਣਿਆਂ ਨਾਲ ਕਿੱਦਾਂ ਲੱਦੀਆਂ ਗਈਆਂ, ਦੱਸਿਓ ਮੈਨੂੰ ਜ਼ਰਾ ਸਮਝਾ। ਤੂੰ ਸਾਰਿਆਂ ਦੀ ਤਹਿਕੀਕਾਤ ਕਰ ਰਿਹਾ ਇਸ ਵੇਲੇ, ਤੂੰ ਆਪਣਾ ਦੱਸ ਕਿ ਤੇਰੇ ਪਰਿਵਾਰ ਦੀਆਂ ਔਰਤਾਂ ਕੋ, ਤੇਰੇ ਮਾਤਾ ਜੀ ਕੋ, ਤੇਰੀ ਭੈਣ ਜੀ ਕੋ, ਤੇਰੀ ਘਰਵਾਲੀ ਦੇ ਕੋਲ ਕਿਲੋ ਵਾਲੇ ਹਿਸਾਬ ਨਾਲ ਸੋਨਾ ਕਿੱਥੋਂ ਆ ਗਿਆ? ਮੇਰੇ ਕਿਤੋਂ ਤਾਂ ਆਇਆ ਨਾ ਅਕਸਰ। ਪੰਜ ਲੱਖ ਰੁਪਏ ਦੀ ਜੁੱਤੀ ਪਾਉਣ। ਮੈਨੂੰ ਪੁੱਛਣ ਦੀ ਬਜਾਏ ਜਨਤਾ ਨੂੰ ਪੁੱਛੋ, ਜਿਹੜੇ ਵੋਟਰਸ ਨੇ ਇਸ ਸੰਗਰੂਰ ਲੋਕ ਸਭਾ ਦੇ, ਉਹਨਾਂ ਨੂੰ ਪੁੱਛ ਕੇ ਤੁਸੀਂ ਮਹਿਸੂਸ ਕਰੋਗੇ ਕਿ ਪਾਰਟੀ ਬਾਜ਼ੀ ਤੋਂ ਉੱਤੇ ਉੱਠ ਕੇ ਲੋਕੀ ਵੋਟਾਂ ਪਾਉਣਾ ਚਾਹੁੰਦੇ ਇਸ ਵਾਰ, ਕਿਉਂਕਿ ਦੇਸ਼ ਕਿੱਧਰ ਨੂੰ ਜਾ ਰਿਹਾ, ਬੀਜੇਪੀ ਕੀ ਕਰ ਰਹੀ ਹੈ, ਕਿਸ ਤਰ੍ਹਾਂ ਦੀਆਂ ਖਤਰੇ ਦੀਆਂ ਘੰਟੀਆਂ ਸਾਡੀ ਜਮਹੂਰੀਅਤ ਦੇ ਇਰਦ ਗਿਰਦ ਮੰਡਲਾ ਰਹੀਆਂ ਨੇ, ਇਹ ਸਾਰੇ ਬੱਚੇ ਬੱਚੇ ਨੂੰ ਪਤਾ। ਔਰ ਮਲੇਰਕੋਟਲਾ ਵਿਸ਼ੇਸ਼ ਤੌਰ ਤੇ ਕਿਸ ਤਰ੍ਹਾਂ ਦੀ ਧਰਤੀ ਆ ਜਿੱਥੇ ਕਿ ਹਾਂ ਦਾ ਨਾਰਾ ਮਾਰਨ ਵਾਲੇ ਸ਼ੇਰ ਮੁਹੰਮਦ ਖਾਨ ਨੂੰ ਵਰ ਸੀਗਾ ਕਿ ਭਾਵੇਂ ਕਿਤੇ ਕੁਝ ਤਬਾਹੀ ਹੋ ਜਾਏ, ਕਿੰਨੀ ਕਤਲੋਗਾਰਤ ਹੋਈ ਸੰਤਾਲੀ ਦੇ ਵਿੱਚ, ਲੇਕਿਨ ਮਲੇਰਕੋਟਲਾ ਵਸਦਾ ਤੇ ਸੱਜਦਾ ਤੇ ਅੱਜ ਸਾਡਾ ਇਹ ਸ਼ਹਿਰ ਹੈ। ਸਾਡੀ ਭੈਣ ਸਤਿਕਾਰਯੋਗ ਬੀਬੀ ਰਜ਼ੀਆ ਸੁਲਤਾਨਾ ਜੀ, ਫਾਰਮਰ ਮਿਨਿਸਟਰ, ਅੱਜ ਇਹਨਾਂ ਨੇ ਇੱਕ ਜਲਸਾ ਕਰਵਾਇਆ ਵਾ ਔਰ ਇਹਨਾਂ ਦੀ ਸਾਰੇ ਟੀਮ ਨੇ ਜਲਸਾ ਕਰਵਾਇਆ। ਮੈਂ ਸਮਝਦਾ ਕਿ ਬਹੁਤ ਜੋਸ਼ ਆ ਔਰ ਹਰ ਵਰਗ ਦੇ ਲੋਕ ਸਾਡੇ ਨਾਲ ਵੋਟ ਪਾਉਣਾ ਚਾਹੁੰਦੇ ਨੇ। ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਹਤਾਸ਼ ਬੈਠੇ ਨੇ ਕਿਉਂਕਿ ਉਹਨਾਂ ਦੀ ਕੋਈ ਪੁੱਛਗਿੱਛ ਨਹੀਂ ਹੋਈ ਪਿਛਲੇ ਦੋ ਸਾਲ 'ਚ, ਉਹਨਾਂ ਨਾਲ ਬੇਈਮਾਨੀ ਹੋਈ ਆ, ਉਹਨਾਂ ਦੇ ਅਧਿਕਾਰ ਤੇ ਹਕੂਕ ਦੂਜੀਆਂ ਸਟੇਟਾਂ ਦੇ ਨੌਜਵਾਨ ਲੈ ਗਏ ਨੇ, ਉਹਨਾਂ ਦੇ ਹਕੂਕ ਤੇ ਅਧਿਕਾਰ ਦੂਜੀਆਂ ਅਮੀਰ ਆਦਮੀ ਰਾਜ ਸਭਾ ਦੇ ਵਿੱਚ ਲੈ ਗਏ ਨੇ, ਉਹਨਾਂ ਦੇ ਹਕੂਕ ਤੇ ਅਧਿਕਾਰ ਜਿਹੜੀਆਂ ਸੀਟਾਂ ਤਿਤਲੀਆਂ ਲੈ ਕੇ ਬਾਹਰਲੀਆਂ ਪਾਰਟੀਆਂ ਚੋਂ ਲਿਆ ਕੇ ਉਹਨਾਂ ਨੂੰ ਨਾਮਜ਼ਦ ਕਰਤਾ। ਉਹ ਮਾਯੂਸ। ਅਕਾਲੀ ਦਲ ਜਿਹੜਾ ਵਾ ਕੇਡਰ, ਕਿਉਂਕਿ ਮੈਂ ਹਮੇਸ਼ਾ ਪੰਜਾਬ ਦੀ ਗੱਲ ਕੀਤੀ ਆ, ਤਾਂ ਮੈਨੂੰ ਇਹ ਐਂ ਲੱਗਦਾ ਕਿ ਅਕਾਲੀਆਂ ਅਕਾਲੀ ਦਲ ਦੇ ਕੇਡਰ ਵਿੱਚੋਂ ਵੀ, ਉਹਨਾਂ ਦੇ ਵਰਕਰ ਚੋਂ ਬਹੁਤ ਵੱਡੇ ਪੱਧਰ ਤੇ ਸਾਨੂੰ ਵੋਟ ਪਏਗੀ ਔਰ ਇਨਸ਼ਾਅੱਲਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਅਸੀਂ ਇਹ ਮੋਰਚਾ ਅਵਸ਼ ਫਤਿਹ ਕਰਾਂਗੇ।
ਸਰ, ਘੱਟ ਗਿਣਤੀ ਖਾਸ ਕਰਕੇ ਮੁਸਲਿਮ ਲੋਕਾਂ ਦੇ ਲਈ ਕੀ ਲੱਗਦਾ, ਕੀ ਜ਼ਰੂਰਤ ਕੀ ਹੈ ਪਹਿਲੇ ਆਧਾਰ ਤੇ?
ਦੇਖੋ, ਇੱਕ ਗੱਲ ਤਾਂ ਅੱਛੀ ਤਰ੍ਹਾਂ ਸਮਝੋ ਨਾ ਕਿ B J P is indulging in majoritarian politics, B J P is indulging in authoritarian politics, ਤਾਨਾਸ਼ਾਹ। ਉਹਨਾਂ ਦਾ ਤਾਂ ਦਿਲ, ਉਹਨਾਂ ਦਾ ਵਸ ਚੱਲੇ ਤਾਂ ਉਹ ਦੇਸ਼ ਵਿੱਚ ਕੋਈ ਸਰਕਾਰ ਰਹਿਣ ਹੀ ਨਾ ਦੇਣ। ਬੀਜੇਪੀ ਨੇ ਦਸ ਸਾਲਾਂ ਵਿੱਚ ਜ਼ਿਆਦਾ ਨਹੀਂ ਤਾਂ ਦਸ ਸੂਬਿਆਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਤੋੜੀਆਂ ਨੇ ਔਰ ਹਿਮਾਚਲ ਪ੍ਰਦੇਸ਼ ਉਹਨਾਂ ਦੀ ਨੈਕਸਟ ਟਾਰਗੇਟ ਤੇ ਹੈ। ਇਸ ਕਰਕੇ ਬੀਜੇਪੀ ਨੂੰ ਵੋਟ ਪਾਉਣ ਦਾ ਮਤਲਬ ਇਹ ਆ ਕਿ ਆਪਣੇ ਹਕੂਕ ਗਵਾਉਣਾ, ਆਪਣੇ ਹੱਥ ਵੱਢ ਕੇ ਬੀਜੇਪੀ ਦੇ ਹੱਥ ਵਿੱਚ ਪਾਉਣੇ। ਮਾਈਨੋਰਿਟੀਜ਼ ਦੇ ਖਿਲਾਫ ਜੋ ਯੂਨੀਫਾਰਮ ਸਿਵਲ ਕੋਡ ਉਹਨਾਂ ਨੇ ਇੰਟਰੋਡਿਊਸ ਕੀਤਾ ਬਿੱਲ ਲਾਅ ਉੱਤਰਾਖੰਡ ਵਿੱਚ, ਉਹ ਸਾਰੇ ਦੇਸ਼ ਵਿੱਚ ਲਾਗੂ ਹੋਵੇਗਾ। ਮੁਸਲਮਾਨਾਂ ਦਾ ਜਿਹੜਾ ਪੁਰਾਣਾ ਉੱਨੀ ਸੌ ਸੈਂਤੀ ਦਾ ਸ਼ਰੀਅਤ law, Muslim personal law, it will be overridden. ਉਹਦੇ ਸਾਰੇ ਹਕੂਕ, ਚਾਹੇ ਉਹ ਨਿਕਾਹ ਦੇ ਨੇ, ਚਾਹੇ ਉਹ ਤਲਾਕ ਦੇ ਨੇ, ਚਾਹੇ ਉਹ ਹਿਜਾਬ ਦੇ ਨੇ, ਚਾਹੇ ਉਹ ਪ੍ਰਾਪਰਟੀ ਡਿਸਪਿਊਟ ਦੇ ਨੇ, ਉਹ ਸਾਰੇ ਤੁਹਾਡੇ ਖੁੱਸ ਜਾਣਗੇ ਤੇ ਸਾਡਾ ਆਨੰਦ ਕਾਰਜ ਵੀ ਖੁੱਸ ਜਾਵੇਗਾ, ਜਿਹਨੂੰ ਅਸੀਂ ਬਿੱਲ ਬਣਾਉਣ ਦੇ ਚੱਕਰ ਵਿੱਚ ਫਿਰਦੇ ਹਾਂ। ਇਸ ਕਰਕੇ ਮਾਈਨੋਰਿਟੀਜ਼ ਨੂੰ ਵਿਸ਼ੇਸ਼ ਤੌਰ ਤੇ ਟਾਰਗੇਟ ਕੀਤਾ ਜਾ ਰਿਹਾ, ਬੁਲਡੋਜ਼ਰ ਪੋਲਿਟਿਕਸ ਇਹਨਾਂ ਤੇ ਚਲਾਈ ਜਾ ਰਹੀ ਹੈ।
ਮੁਖਤਾਰ ਅੰਸਾਰੀ ਭਾਵੇਂ ਉਹ ਕਿੱਡੇ ਕੇਸਾਂ 'ਚ ਹੋਵੇ, ਕੈਦੀ ਦਾ ਵੀ ਹਕੂਕ ਨੇ, ਉਹਦੇ ਵੀ ਮਨੁੱਖੀ ਅਧਿਕਾਰ ਨੇ। ਉਹਨੂੰ ਜੇਲ੍ਹਾਂ ਵਿੱਚ ਬੈਠੇ ਕਤਲ ਕੀਤਾ ਗਿਆ, ਕਤਲ ਕਰਵਾਇਆ ਗਿਆ, ਉਹਦਾ ਜ਼ਹਿਰ ਦਿੱਤਾ ਗਿਆ। These are very dangerous signs for any democracy of any country.
Sir, Amritpal Dibrugarh ਦੀ ਗੱਲ ਹੋਈ ਆ, ਕਿਹਾ ਜਾ ਰਿਹਾ ਕੋਈ ਪ੍ਰਚਾਰ ਦੀ ਵੀ ਗੱਲ ਹੈ ਖਡੂਰ ਸਾਹਿਬ।
ਨਹੀਂ, ਪ੍ਰਚਾਰ ਕੋਈ ਨਹੀਂਗਾ। ਮੈਂ ਤਾਂ ਮੈਂ ਜਦੋਂ ਐਨਐਸਏ ਦਾ ਵਿਰੋਧ ਕਰ ਰਿਹਾ, ਮੈਂ ਕਿਸੇ ਵਿਅਕਤੀ ਵਿਸ਼ੇਸ਼, ਐਨਐਸਏ ਜਦੋਂ ਲਾਈ ਜਾ ਰਹੀ ਅੱਜ ਦੇ ਯੁੱਗ ਵਿੱਚ, it's a complete black law. ਚਾਹੇ ਉਹ ਯੂਆਪਾ ਦਾ ਲਾਅ ਹੈ, ਚਾਹੇ ਐਨਐਸਏ ਦਾ ਲਾਅ, ਜਿਹਦੀ ਕੋਈ ਅਪੀਲ ਹੀ ਨਹੀਂ, ਕੋਈ ਦਲੀਲ ਨਹੀਂ, ਕੋਈ ਜ਼ਮਾਨਤ ਨਹੀਂ, ਕੋਈ ਮਿਲ ਨਹੀਂ ਸਕਦਾ ਜਾ ਕੇ। ਹਜ਼ਾਰਾਂ ਕਿਲੋਮੀਟਰ ਤੁਸੀਂ ਦੂਰ ਬੰਦੇ ਭੇਜਤੇ। ਅਗਰ ਉਹਨਾਂ ਨੇ ਕੋਈ ਗੁਨਾਹ ਕੀਤਾ, ਪੰਜਾਬ ਦੀ ਧਰਤੀ ਤੇ ਟਰਾਈ ਕਰੋ, ਇੱਥੇ ਅਦਾਲਤਾਂ ਵਿੱਚ ਰੱਖੋ, ਇੱਥੇ ਜੇਲ੍ਹਾਂ ਵਿੱਚ ਰੱਖੋ। ਇਸ ਕਰਕੇ ਮੈਂ ਇਸ ਤਰ੍ਹਾਂ ਦੇ ਹਰ ਇਨਜਸਟਿਸ ਦੇ ਖਿਲਾਫ ਹਮੇਸ਼ਾ ਬੋਲਦਾ।
ਚੋਣ ਲੜਨਾ ਜਾਇਜ਼ ਆ ਜੀ ਉਹਨਾਂ ਦਾ?
ਇਹ ਤਾਂ ਉਹਨਾਂ ਦਾ ਅਧਿਕਾਰ ਹੈ, ਚੋਣ ਤਾਂ ਕੋਈ ਹਰ ਆਮ ਸਧਾਰਨ ਵਿਅਕਤੀ ਵੀ ਲੜ ਸਕਦਾ।
ਸਰ, ਇੱਕ ਤੁਸੀਂ ਬ- ਬੋਕਰ ਬਾ- ਬੋਕਰ ਪਾਰਟੀ ਦੀ ਗੱਲ ਕੀਤੀ, ਅਲਾਈਅੰਸ ਦੀ ਗੱਲ ਕੀਤੀ, ਉਹ ਤੁਹਾਡੀ ਅਲਾਈਅੰਸ ਦੇ ਨਾਲ ਅੱਜ ਤੁਸੀਂ ਕਿਸ ਨਜ਼ਰੀਏ ਨਾਲ ਲੋਕਾਂ 'ਚ ਜਾਓਗੇ ਇੱਕ ਦੂਜੇ ਦੇ ਖਿਲਾਫ ਬੋਲ ਕੇ?
ਇਹ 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 ਪਹਿਲੀ ਵਾਰ ਨਹੀਂ ਹੋ ਰਿਹਾ।
ਤੁਹਾਡੇ ਅਲਾਈਅੰਸ ਦਾ ਹਿੱਸਾ ਉਹ।
ਦੇਸ਼ ਵਿੱਚ ਨੈਸ਼ਨਲ ਐਂਡ ਸਟੇਟ ਲੈਵਲ ਦੇ ਸਟੇਟ ਸਪੈਸੀਫਿਕ ਅਲਾਈਅੰਸਸ ਕਈ ਪਾਰਟੀਆਂ ਨੇ ਕਈ ਵਾਰ ਕੀਤੇ। ਤੁਸੀਂ ਅਗਰ ਐਨਡੀਏ ਦੀ ਬਰੀਕ ਬਰੀਕੀ ਨਾਲ ਕੱਢੋਗੇ, ਉਹਨਾਂ ਦੇ ਨਾਲ ਵੀ ਕਈ ਵਾਰੀ ਪਾਰਟੀ ਨੈਸ਼ਨਲ ਲੈਵਲ ਤੇ ਨਾਲ ਹੈ ਤੇ ਸਟੇਟ ਸਪੈਸੀਫਿਕ ਕਈ ਵਾਰੀ ਨਾਲ ਨਹੀਂ ਹੈ। ਸਾਡਾ ਸਾਰੇ ਪੰਜਾਬ ਨੂੰ ਪਤਾ ਕਿ ਸਾਡਾ ਛੱਤੀ ਦਾ ਅੰਕੜਾ ਮਤਲਬ ਐ ਘਾਟਾ ਵਾ ਆਮ ਆਦਮੀ ਪਾਰਟੀ ਦੇ ਨਾਲ, ਕਿਉਂਕਿ ਸਾਡੇ ਵਰਕਰ ਨੂੰ ਥੱਲੇ ਤੱਕ ਇਹਨਾਂ ਨੇ ਸਰਪੰਚ ਨਹੀਂ ਛੱਡੇ, ਇਹਨਾਂ ਨੇ ਐਮਸੀ ਨਹੀਂ ਛੱਡੇ, ਇਹਨਾਂ ਨੇ ਸਸਪੈਂਡ ਕਰਾਏ, ਪਰਚੇ ਦਰਜ ਕਰਾਏ, ਕਮੇਟੀਆਂ ਤੋੜੀਆਂ, ਪਰਚੇ ਐਮਐਲਏ ਤੇ ਮਿਨਿਸਟਰਾਂ ਤੇ ਖਹਿਰੇ ਤੇ ਪੰਜ ਪਰਚੇ। Do you think we can ever ever think of having an alliance with such arrogant people? ਅਸੀਂ ਇਦਾਂ ਦੇ ਹੰਕਾਰੀ।
ਹੁਣ ਤਾਂ ਹੁਣ ਹੁਣ ਤਾਂ ਜਿਹੜੀ ਤੁਹਾਡੇ ਖਿਲਾਫ ਅਪੀਲ ਸੀਗੀ, ਸੁਪਰੀਮ ਕੋਰਟ 'ਚ ਲਿਖ ਕੇ ਦਿੱਤਾ ਵੀ ਅਸੀਂ ਨਹੀਂ ਅੱਗੇ ਚਲਾਉਣਾ, ਹੁਣ ਤਾਂ ਸਮਝੌਤੇ ਹੀ ਕੀਤਾ, ਕੀ ਕੀਤਾ?
ਉਹ ਗਲਤ ਪ੍ਰਚਾਰ ਹੈ, ਉਹ ਗਲਤ ਪ੍ਰਚਾਰ ਹੈ। ਹੁਣ ਧਿਆਨ ਨਾਲ ਸੁਣ ਲਿਓ, ਦੁਬਾਰਾ ਫਿਰ ਸਵਾਲ ਤੁਹਾਨੂੰ ਸਵਾਲ ਪੁੱਛਣ ਦੀ ਲੋੜ ਨਹੀਂ ਪਵੇ। ਹੋਇਆ ਇਸ ਤਰ੍ਹਾਂ ਕਿ ਜਦੋਂ ਮੇਰੀ ਲਾਸਟ ਡੇਟ ਸੀ, ਮੈਂ ਕੁਐਸ਼ਿੰਗ ਪਾਈ ਹੋਈ ਹੈ, ਐਨਡੀਪੀਐਸ ਦਾ ਕੇਸ ਝੂਠਾ ਵਾ, ਉਹ ਕੁਐਸ਼ ਹੋਣਾ ਵਾ। ਜਦੋਂ ਕੁਐਸ਼ਿੰਗ ਪਈ ਤਾਂ ਕੋਰਟ ਨੇ, ਪੰਜਾਬ ਸਰਕਾਰ ਜਾ ਕੇ ਕਹਿੰਦੀ ਕਿ ਸਾਨੂੰ ਇੱਕ ਮਹੀਨੇ ਦਾ ਟਾਈਮ ਚਾਹੀਦਾ ਆਪਣਾ ਜਵਾਬ ਦਾਵਾ ਫਾਈਲ ਕਰਨ ਲਈ। ਸਾਡੇ ਵਕੀਲ ਨੇ ਕਿਹਾ ਕਿ ਇੱਕ ਮਹੀਨੇ ਦਾ ਟਾਈਮ ਛੱਡ ਕੇ ਦੋ ਮਹੀਨੇ ਦੇ ਦਿਓ, ਲੇਕਿਨ ਜਿਹੜੀ ਫਾਜ਼ਿਲਕਾ ਦੇ ਵਿੱਚ ਪ੍ਰੋਸੀਡਿੰਗ ਚੱਲ ਰਹੀ ਹੈ ਟ੍ਰਾਇਲ ਕੋਰਟ ਦੇ ਵਿੱਚ, ਜਿਹੜਾ ਇਹਦੇ ਖਿਲਾਫ ਚਾਰਜ ਫਰੇਮ ਕਰਨਾ ਚਾਹੁੰਦੇ ਆ, ਉਹ ਕੋਰਟ ਕਿਰਪਾ ਕਰਕੇ ਸਟੇ ਕਰੇ। ਜੱਜ ਸਾਹਿਬ ਨੇ ਕਿਹਾ ਕਿ ਤੁਸੀਂ ਚਾਰ ਮਹੀਨੇ ਦਾ, ਦੋ ਮਹੀਨੇ, ਇੱਕ ਮਹੀਨੇ ਦਾ ਟਾਈਮ ਲੈ ਲਓ, ਪਰ ਇੱਥੇ ਲਿਖ ਕੇ ਦਿਓ ਕਿ ਫਾਜ਼ਿਲਕਾ ਦੀ ਅਦਾਲਤ ਵਿੱਚ ਅਸੀਂ ਟ੍ਰਾਇਲ ਪ੍ਰੋਸੀਡ ਨਹੀਂ ਕਰਾਂਗੇ। ਇਹ ਲਿਖ ਕੇ ਲਿਆ ਵਾ, ਇਹ ਨਹੀਂ ਸਰਕਾਰ ਨੇ ਕਿਹਾ ਕਿ ਅਸੀਂ ਕੇਸ ਖਤਮ ਕਰ ਦੇਣ ਲੱਗੇ ਆ। ਉਹ ਤਾਂ ਮੇਰੇ ਮੇਰੇ ਕੇਸ ਵਿੱਚ ਘੱਟੋ ਘੱਟ ਨਹੀਂ ਤਾਂ ਸੱਤ ਅੱਠ ਕਰੋੜ ਰੁਪਇਆ ਖਰਚਾ ਭਗਵੰਤ ਮਾਨ ਨੇ। ਕਿਹੜੇ ਐਡਵੋਕੇਟਸ ਨੇ? ਸਿਧਾਰਥ ਲੂਥਰਾ, ਮਤਲਬ ਜਿਹੜੇ ਪੱਚੀ ਪੱਚੀ ਲੱਖ ਰੁਪਇਆ ਇੱਕ ਦਿਨ ਦੀ ਫੀਸ ਲੈਂਦੇ, ਉਹ ਤਾਂ ਮੇਰੇ ਖਿਲਾਫ ਚੜਾਏ।
ਮੁਕਾਬਲਾ ਕਿਸ ਨਾਲ ਸੰਗਰੂਰ ਦੇ ਵਿੱਚ ਮੰਨਿਆ ਜਾ ਰਿਹਾ?
ਮੇਰਾ ਨਸ਼ੇ ਦੇ ਕੋਹੜ ਨਾਲ ਮੁਕਾਬਲਾ ਵਾ, ਬੇਰੁਜ਼ਗਾਰੀ ਨਾਲ ਮੁਕਾਬਲਾ ਵਾ, ਪੁਲਿਸ ਦੇ ਅਤਿਆਚਾਰ ਨਾਲ ਮੁਕਾਬਲਾ ਵਾ, ਮਹਿੰਗਾਈ ਦੇ ਨਾਲ ਮੁਕਾਬਲਾ ਵਾ, ਜਿਹੜਾ ਇੰਸਪੈਕਟਰ ਰਾਜ ਦੁਕਾਨਾਂ ਤੇ ਥੋਪਿਆ ਜਾ ਰਿਹਾ ਉਹਦੇ ਨਾਲ ਮੁਕਾਬਲਾ ਵਾ, ਜਿਹੜਾ ਜ਼ਹਿਰੀਲਾ ਪਾਣੀ, ਹਵਾ, ਖਾਣ ਪੀਣ, ਇਹਨਾਂ ਇਸ਼ੂਜ਼ ਨਾਲ ਮੁਕਾਬਲਾ ਵਾ। ਆ ਜਿਹੜੇ ਬਾਕੀ ਫਿਰਦੇ ਨੇ ਸਾਰੇ, ਇਹਨਾਂ ਨੂੰ ਪੁੱਛੋ, ਮੀਤ ਹੇਅਰ ਕਦੀ ਬੋਲਿਆ ਕਿਸੇ ਮੁੱਦੇ ਦੇ ਉੱਤੇ? ਕਿਸੇ ਮੋਰਚੇ ਵਿੱਚ ਗਿਆ? ਸ਼ੁਭਕਰਨ ਮਾਰਿਆ ਗਿਆ, ਉਹਦਾ ਕੋਈ ਹਾਂ ਦਾ ਨਾਰਾ ਮਾਰਿਆ? ਪੱਚੀ ਬੰਦੇ ਸ਼ਰਾਬ ਪੀ ਕੇ ਗੁਜਰਾ ਪਿੰਡ ਚ ਮਾਰ ਗਏ, ਉੱਥੇ ਚੱਲ ਜਾਂਦਾ, ਲਾਗੇ ਗੁਆਂਢੀ ਸੀਟ ਹੀ ਸੀਗੀ। ਸੋ ਦੇਅਰਫੋਰ ਐਂਡ ਮੀਤ ਹੇਅਰ ਨੂੰ ਬਰਨਾਲੇ ਤੋਂ, ਜ਼ਿਲ੍ਹੇ ਤੋਂ ਬਾਹਰ ਕੌਣ ਜਾਣਦਾ ਵਾ?
ਖਹਿਰਾ ਭਾਵੇਂ ਕਿਤੇ ਮੰਤਰੀ ਸੰਤਰੀ ਨਹੀਂ ਬਣਿਆ, ਲੇਕਿਨ ਖਹਿਰੇ ਨੂੰ ਵਾਹਿਗੁਰੂ ਦੀ ਕਿਰਪਾ ਨਾਲ, ਹੰਕਾਰ ਨਾ ਸਮਝੋ, ਦੁਨੀਆ ਭਰ ਵਿੱਚ ਲੋਕੀ ਜਾਣਦੇ, ਬੱਚਾ ਬੱਚਾ ਜਾਣਦਾ ਹੈ ਮੈਨੂੰ। ਇਸ ਕਰਕੇ ਜਦ ਤੁਸੀਂ ਲੋਕਾਂ ਲਈ ਜਦੋਜਹਿਦ ਕਰੋਗੇ, ਲੋਕੀ ਤੁਹਾਨੂੰ ਉਹ ਵੋਟਾਂ ਸਮੇਂ ਰਿਸਪੈਕਟ ਪੇ ਬੈਕ ਕਰਦੇ। ਅੱਜ ਸਮਾਂ ਜੋ ਮੈਂ ਜੋ ਵੀ ਕਮਾਈ ਕੀਤੀ ਆ, ਉਸ ਦਾ ਜਿਹੜਾ ਮੈਨੂੰ ਹਫਜ਼ਾਨਾ ਮਿਲਣਾ, ਜੋ ਮੈਨੂੰ ਇੱਕ ਕਿਸਮ ਦਾ ਕੰਪਨਸੇਸ਼ਨ ਲੋਕਾਂ ਨੇ ਕਰਨੀ, ਉਹ ਵੋਟ ਜ਼ਰੀਏ ਕਰਨ ਨੂੰ ਤਿਆਰ ਬੈਠੇ।
ਸਰ, ਚੀਫ ਸੋਸ਼ਲ ਮੀਡੀਆ ਚੱਲ ਰਿਹਾ ਕਿ ਮੈਂ ਤਿਆਰ ਹਾਂ ਕਿਸੇ ਵੀ ਘੁਟਾਲੇ ਦੀ ਗੱਲ ਪੰਜਾਬ 'ਚ ਕਰ ਰਿਹਾ।
ਉਹ ਦੇਖੋ, ਇਹਨੂੰ ਕਹਿਣ ਦੀ ਲੋੜ ਨਹੀਂ ਪੈਣੀ, ਜਾਂਚ ਉਹਨਾਂ ਨੇ ਆਪੇ ਅਗਲਿਆਂ ਨੇ ਕਰ ਲੈਣੀ ਆ। ਜੇ ਕੇਜਰੀਵਾਲ ਚੱਕਿਆ ਗਿਆ ਤੇ ਚੱਕਿਆ ਚੀਮਾ ਵੀ ਜਾਣਾ ਜੀ। ਸਰ, ਜਸਟਿਸ ਨਵੇਂ ਬੰਧੂਆ ਮਜ਼ਦੂਰਾਂ ਵਿੱਚ ਇੱਕ ਬੰਦਾ ਕਾਇਮ ਹੈਗਾ, ਉਹ ਹੈਗਾ ਕੁੰਵਰ ਵਿਜੇ ਪ੍ਰਤਾਪ ਸਿੰਘ। ਸਿੱਖ ਵੀ ਨਹੀਂਗਾ, ਪੰਜਾਬੀ ਵੀ ਨਹੀਂਗਾ, ਪਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦਾ, ਨਸ਼ੇ ਦੇ ਖਿਲਾਫ ਲੜ ਰਿਹਾ ਕਿ ਮੇਰੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਮੇਰੇ ਸ਼ਹਿਰ ਦੇ ਵਿੱਚ, ਫਲਾਨੇ ਕਲੋਨੀਆਂ ਦੇ ਵਿੱਚ, ਫਲਾਨੇ ਏਰੀਆ ਵਿੱਚ ਜਿਹੜੇ ਰਾਘਵ ਚੱਡੇ ਨੇ ਪੁਲਿਸ ਵਾਲੇ ਲਵਾਏ ਹੋਏ ਨੇ, ਉਹ ਨਸ਼ਾ ਵਿਕਾਉਂਦੇ। ਕੀ ਮੀਤ ਹੇਅਰ ਵਿੱਚ ਹਿੰਮਤ ਹੈ ਇਸ ਦੀ ਗੱਲ ਕਰਨ ਦੀ? ਤਾਂ ਕਰਕੇ ਮੈਂ ਇਹਨਾਂ ਦਾ ਨਾਮ ਰੱਖਿਆ ਬੰਧੂਆ ਮਜ਼ਦੂਰ। ਔਰ ਜ਼ੋਰਾ ਸਿੰਘ ਉਹਨਾਂ ਨੇ ਜਿਹੜੀ ਰਿਪੋਰਟ ਕਿਉਂਕਿ ਕੀਤੀ ਸੀ ਉਹਨਾਂ ਨੇ ਇਨਵੈਸਟੀਗੇਸ਼ਨ, ਉਹ ਦੱਸਣ ਕਿ ਉਹਨਾਂ ਦੀ ਇਨਵੈਸਟੀਗੇਸ਼ਨ ਵਿੱਚ ਇਹਨਾਂ ਨੂੰ ਕੇਜਰੀਵਾਲ ਉਹਨਾਂ ਨੇ ਕਿੱਦਾਂ ਡੀਰੇਲ ਕੀਤਾ। ਉਹਨਾਂ ਨੂੰ ਟਿਕਟ ਦਿੱਤੀ ਸੀ ਪਿਛਲੀ ਵਾਰੀ ਇਸੇ ਕਰਕੇ ਕਿ ਜੱਜ ਸਾਹਿਬ ਨੇ ਕੰਮ ਕੀਤਾ ਵਾ, ਪਰ ਹੁਣ ਉਹਨਾਂ ਨੂੰ ਮੇਰੇ ਖਿਆਲ ਪਾਰਟੀ ਚੋਂ ਕੱਢ ਦਿੱਤਾ ਸ਼ਾਇਦ। ਹਾਂ।
ਮੈਂ ਬਹੁਤ ਧੰਨਵਾਦ ਕਰਦੀ ਹਾਂ, ਸ਼ੁਕਰੀਆ ਅਦਾ ਕਰਦੀ ਹਾਂ। ਜਿਵੇਂ ਖਹਿਰਾ ਜੀ ਨੇ ਕਲੀਅਰ ਕਰਤਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਲੋਕ ਵੋਟ ਕਰਨਾ ਚਾਹੁੰਦੇ ਨੇ, ਉਹਦੇ ਵਿੱਚ ਸਾਰਾ ਕੁਝ ਸਾਫ਼ ਹੈ ਕਿ ਲੋਕ ਇਹਨਾਂ ਨੂੰ ਚਾਹੁੰਦੇ ਨੇ।